ਬਿਸਕੁਟ ਬਣਾਉਣ ਵਾਸਤੇ ਵੱਡੀਆਂ ਵੱਡੀਆਂ ਬੇਕਰੀਆਂ ਦੀ ਲੋੜ ਨਹੀਂ ਪੈਂਦੀ। ਆਹ ਦੇਖ ਲਓ, ਬੰਦਾ ਛੋਟੇ ਛੋਟੇ ਬਿਸਕੁਟ ਬਣਾਉਂਦਾ ਤੇ ਰੇਹੜੀ ਤੇ ਜੁਗਾੜ ਲਾਈ ਬੈਠਾ ਤੇ ਛੋਟੀ ਜਿਹੀ ਭੱਠੀ ਆ ਤੇ ਦੇਖੋ ਕਿੰਨੇ ਸੋਹਣੇ ਬਿਸਕੁਟ ਆ ਤੇ ਘਰੋਂ ਬਣਾ ਕੇ ਲਿਆਉਂਦਾ ਗਾ ਤੇ ਇਸ ਤਰ੍ਹਾਂ ਟਰੇ ਦੇ ਉੱਤੇ ਚਿਣੀ ਜਾਂਦਾ ਰਹਿੰਦਾ ਗਾ। ਤੇ ਦਸ ਰੁਪਈਆਂ ਦੇ ਦਸ ਬਿਸਕੁਟ ਨੇ ਜੀ, ਵੀਹ ਰੁਪਏ ਦੇ ਸੌ ਗ੍ਰਾਮ, ਦਸ ਰੁਪਏ ਦੇ ਦਸ ਦੇ ਵਿੱਚ ਤਾਂ ਕੋਈ ਮਾੜੇ ਨਹੀਂ ਹੈਗੇ। ਇਸ ਤਰ੍ਹਾਂ ਇਹਨੇ ਵਿੱਚ ਰੱਖਤੇ ਤੇ ਹੀਟ ਉਹਦੇ ਵਿੱਚ ਹੁੰਦੀ ਆ। ਦੇਖੋ, ਬਾਰ-ਬਾਰ ਇਹਦੇ ਵਿੱਚ ਰੱਖਦਾ ਤੇ ਆਪਾਂ ਦੇਖਦੇ ਹਾਂ, ਹੁਣ ਕਰਦੇ ਹਾਂ ਟੇਸਟ। ਆਹ ਬਣ ਕੇ ਤਿਆਰ ਹੋ ਗਏ, ਪੰਜ ਦਸ ਮਿੰਟਾਂ 'ਚ ਹੀ ਬਣ ਜਾਂਦੇ ਨੇ ਤੇ ਮਟੀਰੀਅਲ ਇਹ ਘਰੋਂ ਤਿਆਰ ਕਰਕੇ ਲਿਆਉਂਦਾ ਗਾ। ਤੇ ਦੇਖੋ ਕਿਵੇਂ ਫੁੱਲ ਗਏ ਤੇ ਵਿਚਾਲੇ ਜ਼ਰੂਰ ਮਾੜਾ ਮੋਟਾ ਵੱਧ ਸੇਕਾ ਲੱਗ ਗਿਆ, ਕਿਉਂਕਿ ਦੇਖੋ ਤਾਹਾਂ ਲੱਕੜ ਚੱਲੀ ਜਾਂਦੀ ਆ ਤੇ ਥੱਲੇ ਗਰਮ ਹੋਣ ਵਾਸਤੇ ਅੱਡ ਸਾਂਚਾ ਬਣਿਆ ਹੋਇਆ, ਉਹਦੇ 'ਚ ਗਰਮ ਰਹਿੰਦੇ ਨੇ ਹਰ ਵਕਤ। ਆਹ ਲਓ ਜੀ, ਗਿਣ ਕੇ ਇਹਨੇ ਦਸ ਰੁਪਈਆਂ ਦੇ ਦਸ ਪਾਤੇ ਤੇ ਹੁਣ ਆਪਾਂ ਕਰਦੇ ਹਾਂ ਇਹਨਾਂ ਦਾ ਟੇਸਟ। ਮੈਨੂੰ ਲੱਗਿਆ ਸੀ ਕਿ ਰੇਹੜੀ ਤੇ ਕੀ ਪਤਾ ਕਿਹੋ ਜਿਹੇ ਹੋਣਗੇ। ਤੇ ਆ ਆਪਣੇ ਕੋਲੇ ਜਵਾਕੜੀ ਵੀ ਆ ਗਈ, ਕਹਿੰਦੀ ਜੀ ਮੈਂ ਵੀ ਖਾਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਵੀਡੀਓ ਬਣਾ ਲੈਣ ਦੇ, ਟੇਸਟ ਕਰ ਲੈਣ ਦੇ, ਫਿਰ ਤੈਨੂੰ ਵੀ ਖਵਾਉਣਾ ਗਾ। ਤੇ ਦੇਖੋ ਜੀ, ਮੈਂ ਖਾਧਾ ਬਿਸਕੁਟ ਤੇ ਮੈਨੂੰ ਤਾਂ ਬੜਾ ਸਵਾਦ ਲੱਗਿਆ। ਪਹਿਲਾਂ ਤਾਂ ਮੈਂ ਇਹਨੂੰ ਕਿਹਾ ਚੱਕ ਲਾ ਸਾਰੇ ਚੱਕ ਲਾ, ਇਹਨੇ ਚੱਕੇ ਨਹੀਂ ਗਏ। ਇਮਾਨਦਾਰੀ ਦੇਖੋ, ਨਹੀਂ ਚੱਕ ਕੇ ਲੈ ਜਾਂਦੀ, ਚੱਕੇ ਨਹੀਂ ਗਏ, ਤੂੰ ਆਪ ਫੜਾ ਹੱਥ 'ਚ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਇੰਨੇ ਸਵਾਦ ਲੱਗੇ, ਮੈਂ ਇੱਕ ਹੋਰ ਕੱਢ ਲਿਆ। ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਇੱਕ ਹੋਰ ਖਾ ਹੀ ਲਈਏ। ਤੇ ਉਦੋਂ ਮੈਂ ਇਹਨੂੰ ਫੜਾਤਾ, ਮੈਂ ਕਿਹਾ ਜੀ ਆਹ ਲੈ ਚੱਕ ਲਾ, ਠੀਕ ਆ। ਤੇ ਇਹ ਲੈ ਗਈ, ਖੁਸ਼ ਹੋ ਗਈ। ਤੇ ਉਦੋਂ ਨੂੰ ਇੱਕ ਗੁੜੀਆ ਹੋਰ ਆ ਗਈ, ਕਹਿੰਦੀ ਜੀ ਮੈਂ ਵੀ ਖਾਣੇ ਹੈਗੇ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਦਸ ਰੁਪਈਆਂ ਦੇ ਉਹਨੂੰ ਵੀ ਦੇ ਦੇ। ਦਸਾਂ ਦੇ ਦਸ ਉਹਨੂੰ ਵੀ ਦੇ ਤੇ ਉਹਨੇ। ਤੇ ਆ ਦੇਖੋ, ਗਰਮਾ ਗਰਮ ਥੱਲੇ ਭੱਠੀ ਲਾਈ ਬੈਠਾ ਗਾ, ਉਸੇ ਭੱਠੀ ਦੇ ਥੱਲੇ ਗਰਮ ਰਹਿੰਦੇ ਹੈਗੇ। ਤੇ ਉਹ ਵੀ ਜਵਾਕੜੀ ਖੁਸ਼ ਹੋ ਕੇ ਵਗ ਗਈ। ਤੇ ਦਸ ਦਸ ਰੁਪਈਆਂ ਦੇ ਮੈਂ ਦੋ ਵਾਰ ਲਏ, ਆ ਲਓ ਜੀ, ਵੀਹ ਰੁਪਏ ਘਟਾ ਤੇ। ਤੇ ਬਾਹਲੇ ਘੈਂਟ ਸੀ ਤੇ ਕੰਮ ਕਰਨਾ ਹੁਣ ਜਿਹਨੇ ਰੇਹੜੀ ਤੇ ਵੀ ਕਰ ਲੈਂਦਾ, ਵੱਡੀ ਫੈਕਟਰੀ ਦੀ ਲੋੜ ਨਹੀਂ ਪੈਂਦੀ ਬਿਸਕੁਟ ਬਣਾਉਣ ਵਾਸਤੇ।